ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਨਾ ਲਾਲਾ ਲਾਜਪਤ ਰਾਏ ਜਿਹੜਾ ਮੇਲਾ ਢੁੱਡੀਕੇ ਕਰਵਾਇਆ ਜਾਂਦਾ, ਉਹਦਾ ਦੂਜਾ ਦਿਨ ਸੀ ਤੇ ਉਸ ਦਿਨ ਹੀ ਬਹੁਤ ਸਾਰੇ ਸਮਾਗਮ ਚੱਲ ਰਹੇ ਸੀ, ਜਿਵੇਂ ਹਾਕੀ ਦੇ ਇੱਕ ਦੋ ਦਿਨ ਪਹਿਲਾਂ ਚ ਪ੍ਰੋਗਰਾਮ ਚੱਲ ਪਏ ਸੀਗੇ, ਹਾਕੀ ਦੇ ਮੈਚ ਹੋ ਰਹੇ ਸੀ, ਫੁੱਟਬਾਲ ਹੋ ਗਈ ਸੀਗੀ ਅਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਗੇਮਾਂ ਸੀਗੀਆਂ ਜਿਹੜੀਆਂ ਛੋਟੀਆਂ ਛੋਟੀਆਂ ਚੱਲ ਰਹੀਆਂ ਸੀਗੀਆਂ। ਇਸੇ ਦੌਰਾਨ ਰੇਸਾਂ ਚੱਲ ਰਹੀਆਂ ਸੀਗੀਆਂ, ਜਿਹੜੀ ਕਿ ਰੇਸ ਹੋਣੀ ਸੀਗੀ, ਐਥਲੈਟਿਕ ਮੀਟ ਸੀਗਾ। ਅਤੇ ਆਹ ਜਿਹੜੇ ਮੁੰਡੇ ਖੜ੍ਹੇ ਆ, ਇਹ ਕੋ ਆਪਣਾ ਕਹਿ ਦਈਏ ਕਾਲਜ ਜਿਹੜਾ ਤੁਸੀਂ ਦੇਖ ਰਹੇ ਹੋ, ਲਾਲਾ ਲਾਜਪਤ ਰਾਏ ਕਾਲਜ ਆ ਢੁੱਡੀਕਿਆਂ ਦਾ, ਉੱਥੋਂ ਦਾ ਗਰਾਊਂਡ ਆ ਅਤੇ ਉੱਥੇ ਆਹ ਜਿਹੜੇ ਹੈਗੀਆਂ ਰੇਸਾਂ ਹੋਣੀਆਂ ਅਤੇ ਆਹ ਮੁੰਡੇ ਖੜ੍ਹੇ ਨੌਜਵਾਨ, ਤੁਸੀਂ ਦੇਖ ਸਕਦੇ ਵੀ ਅੱਜ ਕੱਲ੍ਹ ਦੇ ਨੌਜਵਾਨ ਕਿੱਥੇ ਤਾਂ ਫੋਨਾਂ 'ਤੇ ਬੈਠੇ ਅਤੇ ਆਹ ਦੇਖੋ ਵੀ ਨੌਜਵਾਨ ਰੇਸਾਂ ਲਈ ਰੈਡੀ ਹੋਏ ਬੈਠੇ ਆ, ਕਿੰਨੀ ਤਿਆਰੀ ਹੋਊ ਨੌਜਵਾਨਾਂ ਦੀ। ਸਟਾ ਜਿਹੜੇ ਥੱਲੇ ਹੈ ਨਾ ਸ਼ੂ ਹੁੰਦੇ ਆ, ਉਹ ਕਿੱਲਾਂ ਜਿਹੇ ਵਾਲੇ ਹੁੰਦੇ ਆ ਵੀ ਸੱਟ ਫੇਟ ਨਾ ਲੱਗੇ, ਉਹ ਪਾਏ ਹੋਏ ਆ ਇਹਨਾਂ ਦੇ ਆਪਦੇ। ਤਕਰੀਬਨ ਇਹ ਬਾਰਾਂ ਤੇਰਾਂ ਮੁੰਡੇ ਆ ਅਤੇ ਦੂਸਰੀ ਸਾਈਡ ਹਾਕੀ ਦੇ ਮੈਚ ਚੱਲ ਰਹੇ ਆ ਅਤੇ ਗਰਾਊਂਡ ਦੇ 'ਤੇ ਇਹ ਮੁੰਡੇ ਹੁਣ ਰਨਿੰਗ ਕਰਨਗੇ ਹੈ ਨਾ। ਇਸ ਗਰਾਊਂਡ ਦੇ ਵਿੱਚ ਇਹ ਟਰੈਕ ਬਣਿਆ ਹੋਇਆ ਪਾਸਿਆਂ ਦੀ, ਐਸਟ੍ਰੋਟਰਫ ਦੇ ਬਾਹਰਲੀ ਸਾਈਡ ਦੀ ਇਹ ਕੱਚਾ ਗਰਾਊਂਡ ਬਣਾਇਆ ਹੋਇਆ ਵੀ ਰਨਿੰਗ ਕਰਨ ਵਾਸਤੇ। ਅਤੇ ਆਹ ਦੇਖੋ ਵੀ ਹੁਣ ਕਲੈਪ ਹੋਊਗਾ, ਜਦੋਂ ਵੀ ਉਹਨਾਂ ਨੇ ਕਲੈਪ ਕਰਨਾ, ਮਤਲਬ ਕਿ ਤਾੜੀ ਜਿਹੀ ਮਾਰਨੀ ਆ ਅਤੇ ਇਹਨਾਂ ਨੇ ਰਨਿੰਗ ਕਰਨੀ ਆ। ਆਪਾਂ ਦੇਖਾਂਗੇ ਵੀ ਕਿਹੜਾ ਮੁੰਡਾ ਪਹਿਲੇ 'ਤੇ ਆਊਗਾ। ਚਲੋ ਵੀ ਸ਼ੁਰੂ ਹੋ ਗਈ ਰੇਸ ਅਤੇ ਆਹ ਦੇਖੋ ਵੀ ਬਹੁਤ ਵਧੀਆ ਤਰੀਕੇ ਨਾਲ ਰਨਿੰਗ ਕਰ ਰਹੇ ਆ ਆਪਦੇ ਹੈ ਨਾ, ਅਤੇ ਆਹ ਉਹ ਦੂਰ ਤੱਕ ਜਾ ਵੜੇ ਅਤੇ ਘੁੰਮ ਗਏ ਸਾਰੇ। ਅਤੇ ਇੱਧਰਲੀ ਸਾਈਡ ਨੂੰ ਹੁਣ ਦੂਸਰੀ ਸਾਈਡ ਆਪਾਂ ਦੇਖਾਂਗੇ ਵੀ ਕਿਹੜਾ ਪਹਿਲੇ ਨੰਬਰ 'ਤੇ ਆਉਂਦਾ। ਲਓ ਜੀ, ਉਹ ਦੂਰ ਤੋਂ ਜਾਲ ਦੇ ਆਪਾਂ ਦੇਖ ਰਹੇ ਹਾਂ। ਆਹ ਲਓ ਜੀ, ਮੁੰਡੇ ਆ ਗਏ ਪਹਿਲ ਦੇ ਆਧਾਰ 'ਤੇ। ਜਿਹੜਾ ਪਹਿਲਾ ਮੁੰਡਾ ਆ ਬਲੈਕ ਹੈ ਨਾ ਆ ਗਿਆ ਅਤੇ ਆ ਦੂਜੇ ਬਨੈਣ ਜੀ ਵਾਲਾ, ਅਤੇ ਆਹ ਮੁੰਡੇ ਸਾਰੇ ਆ ਗਏ। ਇਸ ਜਿਹੜਾ ਚਾਰ ਸੌ ਮੀਟਰ ਦਾ ਟਰੈਕ ਸੀਗਾ, ਚਾਰ ਸੌ ਮੀਟਰ ਦਾ ਲਾ ਕੇ ਇੱਕ ਗੇੜਾ ਆ ਗਏ ਅਤੇ ਆਹ ਮੁੰਡਾ ਜਿੱਤ ਗਿਆ ਇੱਕ ਜਿਹੜਾ ਜਿੱਤਣਾ ਸੀਗਾ। ਅਤੇ ਉਸ ਤੋਂ ਬਾਅਦ ਆਪਾਂ ਦੋਸਤੋ ਦੇਖ ਸਕਦੇ ਹਾਂ ਵੀ ਆਹ ਜਿਹੜੇ ਹੈਗੇ ਆ ਲੱਠੇ ਜਿਹੇ ਬੰਦੇ, ਜਿਹੜੇ ਨੌਜਵਾਨ ਜਿਹੜੇ ਹੌਲੀ ਵਾਲੇ ਆ ਸੀਗੇ ਜਾਂ ਉਹਨਾਂ ਨੇ ਜ਼ੋਰ ਨਹੀਂ ਮਾਰਿਆ ਅਤੇ ਉਹ ਪਿੱਛੇ ਰਹਿ ਗਏ। ਅਤੇ ਫਿਰ ਵੀ ਆਹ ਦੇਖੋ ਵੀ ਹਜੇ ਤੱਕ ਜ਼ੋਰ ਮਾਰਦੇ ਤੁਰੇ ਆਉਂਦੇ ਆ। ਨੌਜਵਾਨਾਂ ਦੀ ਬਾਡੀ ਦੇਖੋ, ਸਰੀਰ ਦੇਖੋ, ਜਿਹੜੇ ਵੀ ਇਹ ਪੂਰੇ ਟ੍ਰੇਨਡ ਆ ਹੈ ਨਾ। ਅਤੇ ਇਸ ਤੋਂ ਬਾਅਦ ਦੋਸਤੋ ਆਪਾਂ ਤੁਹਾਨੂੰ ਦੂਸਰੇ ਗਰਾਊਂਡ ਦੇ ਵਿੱਚ ਲੈ ਕੇ ਚੱਲਦੇ ਹਾਂ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ, ਅਤੇ ਇਹ ਤੁਸੀਂ ਇਹ ਵਿਲੱਖਣ ਆ, ਪੰਜਾਬ ਦੇ ਵਿੱਚ ਬਹੁਤ ਘੱਟ ਗੇਮਾਂ ਹੁੰਦੀਆਂ, ਜਿਨ੍ਹਾਂ ਨੂੰ ਪਤਾ ਇਹਦੇ ਬਾਰੇ ਉਹ ਇਸ ਬਾਰੇ ਦੱਸ ਸਕਦੇ ਆ, ਪਰ ਬਹੁਤ ਘੱਟ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਹੈ, ਕਿਉਂਕਿ ਇਹ ਚੱਲ ਰਿਹਾ ਗਾ ਜਿਹੜੇ ਕਿ ਇੱਕ ਆਪਣੇ ਨੀ ਕਹਿ ਦਈਏ ਓਲੰਪਿਕ ਦੀਆਂ ਗੇਮਾਂ ਹੁੰਦੀਆਂ, ਜਿਹਦੇ ਵਿੱਚ ਕਿ ਆਪਣੇ ਕਿਸ਼ਤੀ ਜਿਹੀ ਚੱਲਣੀ ਹੁੰਦੀ ਆ ਅਤੇ ਆਪਾਂ ਚੱਪੂ ਜਿਹੇ ਨਾਲ ਕਿਸ਼ਤੀ ਚਲਾਉਂਦੇ ਹਾਂ ਅਤੇ ਉਹਦੀ ਉਹਦਾ ਕੰਪੀਟੀਸ਼ਨ ਆ। ਅਤੇ ਇੱਥੇ ਸਪੋਰਟਸ ਵਿਭਾਗ ਵੱਲੋਂ ਜਾਂ ਹੋਰ ਬਹੁਤ ਸਾਰੇ ਵੱਡੇ ਅਹੁਦੇਦਾਰ ਪਹੁੰਚੇ ਹੋਏ ਸੀਗੇ। ਆ ਇਹਨਾਂ ਨੇ ਓਪਨਿੰਗ ਕਰਨੀ ਸੀਗੀ ਅਤੇ ਢੁੱਡੀਕਾਂ ਦਾ ਸਰਪੰਚ, ਸਾਬਕਾ ਸਰਪੰਚ ਜਿੰਨੇ ਵੀ, ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਕਿਹਾ ਵੀ ਜਿੰਨੇ ਇਹਨਾਂ ਦੇ ਢੁੱਡੀਕੇ ਪਿੰਡ 'ਚ ਇੱਕ ਸਿਫਤ ਆ ਵੀ ਜਿੰਨੇ ਭਾਵੇਂ ਪੋਲੀਟੀਕਲ ਆ, ਉਹ ਇੱਕੇ ਥਾਂ ਪਲੇਟਫਾਰਮ 'ਤੇ ਇਕੱਠੇ ਹੋ ਜਾਂਦੇ ਆ ਜਦੋਂ ਪਿੰਡ ਦਾ ਕੋਈ ਭਲਾ ਕਰਨਾ ਜਾਂ ਪਿੰਡ ਦੇ ਲਈ ਕੁਛ ਕਰਨਾ।
ਇਹ ਸਾਰੇ ਇਕੱਠੇ ਹੋ ਕੇ ਆਪ ਮੂਹਰੇ ਹੋ ਕੇ, ਭਾਵੇਂ ਉਹ ਸਾਬਕਾ ਮੈਂਬਰ ਆ, ਸ ਸਾਬਕਾ ਸਰਪੰਚ ਆ, ਚੇਅਰਮੈਨ ਆ, ਕੁਛ ਵੀ ਆ, ਕੋਈ ਵੀ ਅਹੁਦੇਦਾਰੀ ਆ, ਇਹ ਫਿਰ ਜਿਹੜਾ ਕੋਈ ਪੋਲੀਟੀਕਲ ਬੰਦੇ ਨੂੰ ਸੱਦਦੇ ਆ ਜਾਂ ਕੁਛ ਵੀ ਆ, ਆਪ ਇਕੱਠੇ ਹੋ ਜਾਂਦੇ ਆ। ਇਸੇ ਤਰ੍ਹਾਂ ਗੈਰੀ ਬਾਈ ਆ, ਆਏ ਹੋਏ ਆ ਅਤੇ ਨਾਲ ਦਰਸ਼ ਆ ਜਿਹੜਾ ਇੱਥੋਂ ਦਾ ਮੌਜੂਦਾ ਸਰਪੰਚ ਆ, ਇਹਦੇ ਨਾਲ ਕਾਫੀ ਜਿਹੜੇ ਹੈਗੇ ਆ ਪਿੰਡ ਦੀ ਸੰਗਤ ਆ ਇਹਨਾਂ ਦੇ, ਅਤੇ ਜਿਹੜੇ ਕਹਿੰਦੇ ਵੱਡੇ ਵੱਡੇ ਆਫੀਸਰ ਰੈਂਕ ਦੇ ਆਏ ਹੋਏ ਆ ਇਸ ਟਾਈਮ, ਅਤੇ ਉਹ ਵੀ ਪਹੁੰਚੇ ਹੋਏ ਆ, ਵੱਡੇ ਵੱਡੇ ਅਹੁਦੇਦਾਰ ਪਹੁੰਚੇ ਹੋਏ ਆ। ਅਤੇ ਇਸ ਤੋਂ ਬਾਅਦ ਆਪਾਂ ਗੇਮ ਦਿਖਾਵਾਂਗੇ। ਆਹ ਦੇਖੋ ਵੀ ਇਹਨਾਂ ਨੇ ਓਪਨਿੰਗ ਕਰਤੀ ਆ ਰਿਬਨ ਵਗੈਰਾ ਕੱਟ ਕੇ। ਅਤੇ ਆਪਾਂ ਇੱਕ ਪਾਸੇ ਉਹ ਪਰਲੀ ਸਾਈਡ ਤੁਸੀਂ ਸਕਦੇ ਹੋ ਫੁੱਟਬਾਲ ਦਾ ਗੇ ਫੁੱਟਬਾਲ ਦੀਆਂ ਗੇਮਾਂ ਚੱਲਦੀਆਂ, ਅਤੇ ਇੱਥੇ ਜਿੰਨੇ ਵੀ ਇੰਟਰਨੈਸ਼ਨਲ ਪਲੇਅਰ ਆਏ ਹੋਏ ਆ, ਰੋਇੰਗ ਗੇਮ ਹੁੰਦੀ ਹੈ ਜਿਹੜੀ, ਜਿਹੜੇ ਅੱਜ ਕੱਲ੍ਹ ਕਹਿ ਦਈਏ ਵੱਡੇ ਵੱਡੇ ਅਹੁਦਿਆਂ 'ਤੇ ਬਿਰਾਜਮਾਨ ਆ, ਵੀ ਉਹ ਜਿਹੜੇ ਹੈਗੇ ਆ ਅਫਸਰੀ ਲਾਈਨ ਦੇ ਵਿੱਚ ਹੈਗੇ ਆ, ਅਤੇ ਉਹ ਇੱਥੇ ਆਏ ਹੋਏ ਆ ਰੋਇੰਗ ਜਿਹੜੀ ਇਹ ਗੇਮ।
ਰੇਸ ਲਈ ਰੈਡੀ ਹੋ ਜਾਓ ਬੇਟਾ। ਹੈਂਡਲ ਨੂੰ ਹੱਥ ਨਹੀਂ ਲਾਉਣਾ ਕਿਸੇ ਨੇ। ਸਕਰੀਨ ਤੇ ਦੇਖੋ। ਟੈਨਸ਼ਨ।
ਗੋ! ਸ਼ਾਬਾਸ਼, ਤਾੜੀਆਂ ਦੇ ਨਾਲ ਰੇਸ, ਵੈਰੀ ਗੁੱਡ। ਜ਼ੋਰਦਾਰ ਤਾੜੀਆਂ ਦੇ ਨਾਲ ਬੱਚਿਆਂ ਦਾ ਹੌਸਲਾ ਅਫਜ਼ਾਈ, ਵੈਰੀ ਗੁੱਡ। ਸ਼ਾਬਾਸ਼, ਸ਼ਾਬਾਸ਼। ਨੰਨੀਆਂ ਨੰਨੀਆਂ ਬੱਚੀਆਂ, ਦੋ ਕਿਲੋਮੀਟਰ ਦੀ ਰੇਸ। ਇਹ ਇੰਡੀਆ ਦੀ ਆਪ ਸਭ ਜਾਣਦੇ ਹੀ ਆ ਕਿ ਪਾਵਰਫੁਲ ਗੇਮਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਇਹ ਰੇਸ ਆਉਂਦੀ ਹੈ, ਜਿਸ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੈ। ਮਾਫੀ ਚਾਹੂੰਗਾ, ਜਿਹੜੀਆਂ ਗੇਮਾਂ ਦੋ ਖਿਡਾਰੀ ਖੇਡਦੇ ਆ, ਬਾਕੀ ਬੈਠ ਕੇ ਤਾੜੀਆਂ ਮਾਰਦੇ, ਉਹਨਾਂ ਗੇਮਾਂ ਵਿੱਚੋਂ ਨਹੀਂ ਹੈ। ਸੋ ਅੱਜ ਇੱਥੇ ਮੇਲੇ ਤੇ ਸਾਡੇ ਓਲਡ ਘੱਟੋ ਘੱਟ ਦਸ ਖਿਡਾਰੀ, ਇੰਟਰਨੈਸ਼ਨਲ ਖਿਡਾਰੀ ਇੱਥੇ ਪਹੁੰਚੇ ਆ, ਕਿਉਂਕਿ ਇੱਕ ਦਿਨ ਇਹ Dhudike ਵਾਲਾ ਮੇਲਾ ਜ਼ਰੂਰ ਨੈਸ਼ਨਲ ਲੈਵਲ ਤੋਂ ਵੀ ਉੱਪਰ ਹੋ ਜਾਊਗਾ, ਇਹ ਮੈਂ ਤੁਹਾਨੂੰ ਆਪਣਾ ਯਕੀਨ ਦਿਵਾਉਣਾ। ਜ਼ੋਰਦਾਰ ਤਾੜੀਆਂ ਦੇ ਨਾਲ, ਸ਼ਾਬਾਸ਼, ਵੈਰੀ ਗੁੱਡ।
ਜਿਹੜੀ ਕਿਸ਼ਤੀ ਆ ਫਿਰ ਉਹ ਇੰਨੀ ਕੁ ਮੂਵ ਹੋਈ ਜਾਂਦੀ ਆ, ਮਤਲਬ ਤੁਰੀ ਜਾਂਦੀ ਆ।
ਆ ਭਾਈ ਸਾਹਿਬ, ਤੁਸੀਂ ਬਾਹਰ ਜੀ ਪਲੀਜ਼, ਉਧਰ ਦੀ ਵੀ ਆ ਸਕਦੇ ਹੋ।
ਅਤੇ ਦੋਸਤੋ ਆਹ ਦੇਖ ਲਓ ਵੀ ਨੌਜਵਾਨ ਕੁੜੀਆਂ ਜਿਹੜੀਆਂ ਪੰਜਾਬ ਦੀਆਂ ਅਤੇ ਬਾਹਰਲੀ ਸਟੇਟਾਂ ਤੋਂ, ਹਰਿਆਣਾ, ਰਾਜਸਥਾਨ, ਬਹੁਤ ਸਾਰੀਆਂ ਦੂਰੋਂ ਦੂਰੋਂ ਆਈਆਂ ਹੋਈਆਂ ਸੀ।
ਸ਼ਾਬਾਸ਼, ਸ਼ਾਬਾਸ਼। ਇੱਧਰ ਧਿਆਨ ਰੱਖਿਓ, ਕੋਈ ਤਾਰਾਂ ਦੇ ਨੇੜੇ ਨਾ ਆਵੇ। ਬਿਲਕੁਲ, ਵੈਰੀ ਗੁੱਡ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਤਾੜੀਆਂ ਦੀ ਆਵਾਜ਼ ਘੱਟ ਆ, ਬੱਚੀਆਂ ਦਾ ਜ਼ੋਰ ਬਹੁਤ ਲੱਗ ਰਿਹਾ, ਗਰਮੈਸ਼ ਆਵੇ ਪੂਰੀ, ਸ਼ਾਬਾਸ਼, ਖਿੱਚ ਕੇ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼। ਨਹੀਂ ਰੀਸਾਂ। ਇਸ ਟਾਈਮ ਤਿੰਨ ਨੰਬਰ ਕੋਰਟ ਦੇ ਵਿੱਚ ਬੱਚੀ ਸਾਰਿਆਂ ਨਾਲੋਂ ਅੱਗੇ ਚੱਲ ਰਹੀ ਆ, ਤਿੰਨ ਨੰਬਰ ਦੇ ਵਿੱਚ। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਤੁਹਾਡੇ ਸਾਹਮਣੇ ਆ ਚੇਅਰਮੈਨ ਸਾਹਿਬ, ਇਹੀ ਬੱਚੀ ਅੱਗੇ ਚੱਲ ਰਹੀ ਆ ਸਾਰਿਆਂ ਨਾਲੋਂ। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਬਹੁਤ ਬਹੁਤ ਫਸਵਾਂ ਮੁਕਾਬਲਾ ਚੱਲ ਰਿਹਾ। ਚਾਰ ਸੌ ਮੀਟਰ ਕ੍ਰਾਸ ਕਰ ਚੁੱਕੀਆਂ ਨੇ ਬੱਚੀਆਂ। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਵੈਰੀ ਗੁੱਡ, ਸ਼ਾਬਾਸ਼। ਇਹ ਜਿਹੜੀਆਂ ਬੱਚੀਆਂ ਨੇ, ਇਹ ਪੰਜਾਬ ਦੇ ਵਿੱਚੋਂ, ਪੂਰੇ ਪੰਜਾਬ ਤੋਂ, ਹਰਿਆਣੇ ਤੋਂ ਵੀ ਆਈਆਂ ਹੋਈਆਂ ਨੇ। ਕੁਝ ਬੱਚੇ ਸਾਡੇ ਰਾਜਸਥਾਨ ਤੋਂ ਵੀ ਆਏ ਹੋਏ ਆ ਇਸ ਵਾਰ ਪਹਿਲੀ ਵਾਰੀ, ਔਰ ਯੂਪੀ ਤੋਂ ਵੀ ਇਸ ਟੂਰਨਾਮੈਂਟ ਦੇ ਵਿੱਚ ਪਹੁੰਚੇ ਨੇ, ਕਿਉਂਕਿ ਇਹ ਇਹ ਨੈਸ਼ਨਲ ਲੈਵਲ ਦੇ ਮੁਕਾਬਲੇ ਦੇ ਵਿੱਚ ਹੀ ਜਦੋਂ ਬਦਰ ਸਟੇਟਾਂ ਤੋਂ ਟੀਮਾਂ ਆਉਂਦੀਆਂ ਨੇ ਤਾਂ ਉਹ ਨੈਸ਼ਨਲ ਦੇ ਬਰਾਬਰ ਦਾ ਯੋਗਦਾਨ ਬਣਦਾ। ਵੈਰੀ ਗੁੱਡ, ਤਾੜੀਆਂ ਦੇ ਨਾਲ। ਫਸਵਾਂ ਮੁਕਾਬਲਾ, ਇੱਕ ਦੋ ਤਿੰਨ ਚਾਰ ਪੰਜ, ਵੈਰੀ ਗੁੱਡ, ਸ਼ਾਬਾਸ਼। ਇੱਕ ਦੋ ਤਿੰਨ ਪੰਜ, ਇੱਕ ਦੋ ਤਿੰਨ ਪੰਜ, ਸ਼ਾਬਾਸ਼। ਪੰਜ ਔਰ ਛੇ ਬਿਲਕੁਲ ਉੱਪਰ ਥੱਲੇ ਆ, ਸ਼ਾਬਾਸ਼, ਬਿਲਕੁਲ ਬਰਾਬਰ ਆ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਬੱਚਿਆਂ ਦਾ ਤਾੜੀਆਂ ਦੇ ਨਾਲ ਜ਼ਰੂਰ ਸਵਾਗਤ ਕਰਦੇ ਜਾਓ, ਨਾਲ ਨਾਲ ਹੌਸਲਾ ਅਫਜ਼ਾਈ। ਸ਼ਾਬਾਸ਼, ਵੈਰੀ ਗੁੱਡ। ਇਹਨਾਂ ਨੇ ਤਾੜੀਆਂ ਦੇ ਨਾਲ ਹੀ ਆਪਣਾ ਪਸੀਨਾ ਕੱਢਣਾ ਹੈ ਪੂਰਾ। ਵੈਰੀ ਗੁੱਡ, ਸ਼ਾਬਾਸ਼, ਨਹੀਂ ਰੀਸਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਛੇ ਨੰਬਰ ਥੋੜੀ ਰੀਡਿੰਗ ਅਪ ਕਰ ਬੇਟੇ, ਵੈਰੀ ਗੁੱਡ, ਬਹੁਤ ਸਲੋ ਹੈ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼। ਇੱਕ ਨੰਬਰ ਬੱਚੀ ਤੁਹਾਡੇ ਹੀ ਨਗਰ ਢੁੱਡੀਕਿਆਂ ਦੀ ਬੱਚੀ ਹੈ ਜਿਹੜੀ ਪਹਿਲੇ ਨੰਬਰ ਤੇ ਇਸ ਟਾਈਮ ਚੱਲ ਰਹੀ ਹੈ। ਵੈਰੀ ਗੁੱਡ, ਬਹੁਤ ਵਧੀਆ ਟੈਕਨੀਕ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਇਸੇ ਤਰ੍ਹਾਂ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਹੁਤ ਜਲਦੀ ਇੱਕ ਕਿਲੋਮੀਟਰ ਰੇਸ ਸਮਾਪਤ ਹੋਣ ਜਾ ਰਹੀ ਹੈ, ਨੇੜੇ ਹੀ ਹੈ। ਸ਼ਾਬਾਸ਼ ਸ਼ਾਬਾਸ਼, ਖਿੱਚ ਕੇ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼। ਪੰਜ ਛੇ ਆਪਸ ਵਿੱਚ, ਵੈਰੀ ਗੁੱਡ। ਇੱਕ ਦੋ ਤਿੰਨ, ਸ਼ਾਬਾਸ਼, ਖਿੱਚ ਕੇ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼। ਸਾਡੇ ਛੋਟੇ ਵੀਰ ਕੈਪਟਨ ਰਾਮਪਾਲ ਸਿੰਘ, ਮਹਾਰਾਜਾ ਰਣਜੀਤ ਸਿੰਘ ਅਵਾਰਡੀ, ਉਹ ਵੀ ਬੜੇ ਗੌਰ ਦੇ ਨਾਲ ਬੱਚਿਆਂ ਨੂੰ ਦੇਖਦੇ ਹੋਏ ਟੈਕਨੀਕ ਨੂੰ, ਜਿਨ੍ਹਾਂ ਨੇ ਲਗਾਤਾਰ ਆਪਣੇ ਸਤਾਰਾਂ ਅਠਾਰਾਂ ਨੈਸ਼ਨਲ ਦੇ ਵਿੱਚ ਗੋਲਡ, ਏਸ਼ੀਆਡ ਦੇ ਵਿੱਚ ਵੀ ਉਹਨਾਂ ਨੇ ਬ੍ਰੌਂਜ਼, ਸਿਲਵਰ ਪ੍ਰਾਪਤ ਕੀਤੇ ਆ। ਅੱਜ ਆਪਣੇ ਗੁਰੂ ਕਰਨਲ ਪ੍ਰਵੀਨ ਕੁਮਾਰ ਓਬਰਾਏ ਦੇ ਨਾਲ ਬੈਠੇ ਹੋਏ, ਸ਼ਾਬਾਸ਼, ਗੇਮ ਦੀਆਂ ਵਿਚਾਰਾਂ ਕਰਦੇ ਹੋਏ। ਵੈਰੀ ਗੁੱਡ, ਸ਼ਾਬਾਸ਼, ਖਿੱਚ ਕੇ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਕ ਕੇ ਰੱਖ, ਚੱਲ, ਸ਼ਾਬਾਸ਼। ਨੌ ਸੌ ਮੀਟਰ ਰਹਿ ਗਿਆ, ਸ਼ਾਬਾਸ਼, ਵੈਰੀ ਗੁੱਡ। ਰੇਸ ਘਟਣੀ ਸ਼ੁਰੂ ਹੋ ਗਈ ਆ, ਵੈਰੀ ਗੁੱਡ।
ਸ਼ਾਬਾਸ਼ ਸ਼ਾਬਾਸ਼, very good, very good, very good. ਐਡਾ ਪੰਡਾਲ ਭਰਿਆ ਹੋਵੇ, ਤਾੜੀਆਂ ਜੱਤਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਵੈਰੀ ਗੁੱਡ, ਸ਼ਾਬਾਸ਼, ਗੁੱਡ। ਜਿਵੇਂ ਜਿਵੇਂ ਤੁਸੀਂ ਤਾੜੀਆਂ ਮਾਰੋਗੇ, ਉਸੇ ਤਰੀਕੇ ਨਾਲ ਬੱਚੇ ਜਦੇ ਰੇਸ ਸਮਾਪਤ ਕਰਨ ਦੇ ਨੇੜੇ ਹੋ ਜਾਂਦੇ ਆ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਸਾਰੇ ਬੱਚੇ ਥੋੜਾ ਜਿਹਾ ਰੀਡਿੰਗ ਉੱਪਰ ਲੈ ਲਓ ਦੋ। ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ। ਛੱਬੀ ਅਠਾਈ ਤੇ ਚੱਲਦੇ ਹੋਏ, ਵੈਰੀ ਗੁੱਡ। ਸੱਤ ਸੌ ਮੀਟਰ ਰੇਸ ਬਾਕੀ ਹੈ, ਵੈਰੀ ਗੁੱਡ। ਥੋੜਾ ਜਿਹਾ ਪਿੱਛੇ ਰੱਖਿਓ, ਤਾਰਾਂ ਨਾ ਹਿੱਲ ਜਾਣ, ਸਾਰਾ ਕੰਮ ਖਰਾਬ ਹੋ ਜਾਊਗਾ। ਵੈਰੀ ਗੁੱਡ, ਸ਼ਾਬਾਸ਼। ਹਾਂ, ਸਭ ਦੇਖ ਕੇ ਤੁਹਾਡਾ ਕੰਟਰੋਲ ਨਾ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਕੁਛ ਵੀ
ਲਾਸਟ ਅੱਠ ਸੌ ਮੀਟਰ, ਸ਼ਾਬਾਸ਼।
ਰੇਸ ਦਾ ਹਜੇ ਕੋਈ ਵੀ ਪਤਾ ਨਹੀਂ ਹੈ, ਛੇ ਸੌ ਮੀਟਰ ਬਾਕੀ ਹੈ, ਮੁਕਾਬਲਾ ਕੁਝ ਵੀ ਹੋ ਸਕਦਾ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੰਗੇ ਉਸਤਾਦਾਂ ਦੇ ਚੰਡੇ ਹੋਏ। ਦੇਖੋ, ਪੰਜ ਔਰ ਛੇ, ਪੰਜ ਔਰ ਛੇ ਬਿਲਕੁਲ ਬਰਾਬਰ ਚੱਲ ਰਹੇ ਆ ਬੱਚੇ, ਪੰਜ ਔਰ ਛੇ। ਵੈਰੀ ਗੁੱਡ, ਸ਼ਾਬਾਸ਼, ਖਿੱਚ ਕੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜਮਾ ਫਸਮਾ ਮੁਕਾਬਲਾ ਦੋਨਾਂ ਦਾ। ਵੈਰੀ ਗੁੱਡ। ਦੋ ਨੰਬਰ ਬੱਚਾ ਵੀ ਇੱਕ ਨੂੰ ਪਕੜ ਕਰਦੇ ਹੋਏ, ਸ਼ਾਬਾਸ਼। ਲਾਸਟ ਪੰਜ ਸੌ ਮੀਟਰ ਹੈ, ਹੁਣ ਤਾਂ ਥੋੜਾ ਜਿਹਾ ਟੈਕਨੀਕ ਦਿਖਾ ਦਿਓ ਬੱਚਿਓ, ਸ਼ਾਬਾਸ਼, ਪਤਾ ਲੱਗੇ ਕਿਸ ਕੋਚ ਨੇ ਟ੍ਰੇਨਿੰਗ ਦਿੱਤੀ ਹੈ। ਸ਼ਾਬਾਸ਼। ਸਾਡੇ ਵੀਰ ਹਾਕਮ ਸਿੰਘ ਜੀ ਇਸ ਰੇਸ ਨੂੰ ਲਾਈਵ ਹੋ ਕੇ ਆਲ ਵਰਲਡ ਦੇ ਵਿੱਚ ਦਿਖਾ ਰਹੇ ਆ। ਵੀਰ ਹਾਕਮ ਸਿੰਘ ਜੀ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਾਰ ਸੌ ਮੀਟਰ ਲਾਸਟ ਹੈ। ਚੱਲ ਬੇਟੇ, ਚੱਲ ਚੱਲ, ਸ਼ਾਬਾਸ਼ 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 ਸ਼ਾਬਾਸ਼, ਚੱਕ ਕੇ ਚੱਕ ਕੇ ਦੱਬੀ ਚੱਲ। ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼, ਨਹੀਂ ਰੀਸਾਂ, ਸ਼ਾਬਾਸ਼ ਸ਼ਾਬਾਸ਼। ਦਰਸ਼ਕੋ ਬੇਨਤੀ ਆ, ਤਾੜੀਆਂ ਜ਼ਰੂਰ ਮਾਰੀ ਚੱਲੋ ਨਾਲ ਦੀ ਨਾਲ, ਬੱਚੇ ਆਓ ਬਹੁਤ। ਸ਼ਾਬਾਸ਼ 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 ਸ਼ਾਬਾਸ਼। ਹੁਣ ਤਾਂ ਚਲੋ ਚਾਲੀ ਹੋਣਾ ਚਾਹੀਦਾ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਪੰਜ ਨੂੰ ਛੇ ਨੰਬਰ ਕੱਟ ਰਿਹਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਬਹੁਤ ਪਸੀਨੇ ਦੇ ਵਿੱਚ ਲਾਲ ਜਰਸੀ ਦੇ ਵਿੱਚ ਬੇਟੀ, ਸ਼ਾਬਾਸ਼। ਮੈਡਲ ਦੇ ਨੇੜੇ ਆ ਬੇਟੇ, ਇੱਦਾਂ ਰੱਖ। ਸ਼ਾਬਾਸ਼ ਸ਼ਾਬਾਸ਼ ਬਈ, ਸ਼ਾਬਾਸ਼।
ਇਸ ਟਾਈਮ ਮੈਡਲ ਲਿਸਟ ਦੇ ਵਿੱਚ ਹੈ। ਵੈਰੀ ਗੁੱਡ, ਸ਼ਾਬਾਸ਼, ਖਿੱਚ। ਦੋ ਸੌ ਮੀਟਰ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚੱਲ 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 ਬੇਟੇ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਲਾਸਟ ਸੌ ਮੀਟਰ, ਤਾੜੀਆਂ ਦੇ ਵਿੱਚ ਰੇਸ ਸਮਾਪਤ ਹੋਣੀ ਚਾਹੀਦੀ ਆ। ਸ਼ਾਬਾਸ਼, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ ਲਗਾਤਾਰ। ਵੈਰੀ ਗੁੱਡ, ਦੇਖੋ ਹੌਸਲਾ, ਬੱਚੇ ਚੱਲ ਪਏ ਆਪਣੇ ਆਪ ਹੀ। ਸ਼ਾਬਾਸ਼, very good, very good, very good, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜਿਹੜੇ ਬੱਚੇ
ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਪਰਲੇ ਪਾਸੇ ਕਿੰਨਾ ਕੁੜੀਆਂ ਜ਼ੋਰ ਮਾਰ ਰਹੀਆਂ, ਕਿਉਂਕਿ ਅਖੀਰਲੀ ਪੋਜੀਸ਼ਨ ਦੇ ਵਿੱਚ ਆ, ਫਸਟ ਆਉਣਾ ਗਾ। ਪਰਲੇ ਸਿਰੇ ਤੋਂ ਬਲੈਕ ਟੀ-ਸ਼ਰਟ ਵਾਲੀ ਕੁੜੀ ਆ ਸਕਦੀ ਆ ਫਸਟ। ਅਤੇ ਉਹ ਦੇਖੋ ਵੀ ਉਹ ਰੁਕ ਗਈ ਆ, ਫਸਟ ਆ ਚੁੱਕੀ ਆ ਪਰਲੇ ਪਾਸੇ ਜਿਹੜੀ ਸਿਰੇ 'ਤੇ ਕੁੜੀ ਸੀਗੀ। ਅਤੇ ਉਸ ਤੋਂ ਬਾਅਦ ਦੇਖਦੇ ਹਾਂ ਸੈਕਿੰਡ ਕੌਣ ਆਉਂਦੀ ਆ, ਹੈ ਨਾ। ਅਤੇ ਆਹ ਦੇਖ ਸਕਦੇ ਹਾਂ ਵੀ ਮੈਨੂੰ ਲੱਗਦਾ ਪਿੰਕ ਕਲਰ ਵਾਲੀ ਉਹ ਕੁੜੀ ਆ ਗਈ ਜੀ, ਪਿੰਕ ਟੀ-ਸ਼ਰਟ ਵਾਲੀ ਕੁੜੀ ਸੈਕਿੰਡ ਆ ਗਈ। ਥਰਡ 'ਤੇ ਜ਼ੋਰ ਦੇਖੋ ਕਿੰਨਾ ਮਾਰ ਰਹੀਆਂ ਕੁੜੀਆਂ। ਉਹ ਦੇਖੋ ਵੀ ਥਰਡ 'ਤੇ ਪੋਜੀਸ਼ਨ 'ਤੇ ਕਿਹੜੀ ਆ ਸਕਦੀ ਆ। ਅਤੇ ਉਹ ਤੋਂ ਬਾਅਦ ਦੇਖਦੇ ਹਾਂ ਵੀ ਰੁਕਦਾ ਰੁਕਦੀ ਕਿਹੜੀ ਆ। ਦੋ ਜਣੀਆਂ ਪੋਜੀਸ਼ਨ ਫਸਟ ਸੈਕਿੰਡ ਲੈ ਚੁੱਕੀਆਂ।
ਪਹਿਲਾਂ ਹੀ ਛੱਡ ਕੇ ਕੀ ਗੱਲ? ਸ਼ਾਬਾਸ਼, ਚੱਲ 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 ਚੱਲ, ਖਿੱਚ ਖਿੱਚ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼। ਚਾਰ ਨੰਬਰ ਆ, ਤਾਰ ਹਿੱਲ ਗਈ ਬਈ। ਸ਼ਾਬਾਸ਼, ਚਲੋ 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 ਬੇਟੇ, ਵੈਰੀ ਗੁੱਡ, ਵੈਰੀ ਗੁੱਡ, ਚੱਲ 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 ਬੇਟਾ, ਡੇਢ ਸੌ ਮੀਟਰ ਬਾਕੀ ਆ, ਖਿੱਚ ਲਾ। ਸ਼ਾਬਾਸ਼ ਸ਼ਾਬਾਸ਼, ਗਿਣ ਕੇ ਤਿੰਨ ਸਟ੍ਰੋਕ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲਾ ਚਲਾ, ਚੱਲ ਵੀ ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, ਲਾਸਟ ਬੇਟੇ, ਸ਼ਾਬਾਸ਼ ਸ਼ਾਬਾਸ਼। ਦਰਸ਼ਕੋ, ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਵਿੱਚ ਰੇਸ ਸਮਾਪਤ ਕਰਾ ਦਿਓ। ਬੱਚੀਆਂ ਬੈਠੀਆਂ ਰਹਿਣ, ਉੱਠੇ ਕੋਈ ਨਾ ਹਜੇ। ਸ਼ਾਬਾਸ਼ ਸ਼ਾਬਾਸ਼, ਇਹ ਬੱਚੇ ਇਦਾਂ ਹੀ ਬੈਠੇ ਰਹਿਣ ਹਜੇ। ਸ਼ਾਬਾਸ਼ ਸ਼ਾਬਾਸ਼। ਗਿੱਲ ਸਾਹਿਬ ਜੀ, ਇੱਕ ਸਰਮਨੀ ਕਰਾਉਣੀ ਆ ਤਾਂ ਦੇਖ ਲਿਓ। ਸ਼ਾਬਾਸ਼ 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 ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਏ ਸ਼ਾਬਾਸ਼, ਜ਼ੋਰਦਾਰ ਤਾੜੀਆਂ ਬੱਚਿਆਂ ਲਈ। ਸ਼ਾਬਾਸ਼, ਬਹੁਤ ਤਕੜੀ ਰੇਸ। ਹਾਂਜੀ, ਨੈਕਸਟ ਕਿਆ?
ਆ Dhudike ਵਾਲੇ ਬੱਚੇ ਜੀ ਕਿੱਟ ਲੈ ਲੈਣਗੇ। ਤਰਨਜੀਤ ਕੌਰ ਐਂਡ ਖੁਸ਼ਪ੍ਰੀਤ ਕੌਰ, ਖੁਸ਼ਦੀਪ ਕੌਰ, ਗੁਰਪ੍ਰੀਤ ਕੌਰ, ਤੀਰਥ।
ਗਿੱਲ ਸਾਹਿਬ, ਸੂਬੇਦਾਰ ਜਸਵੀਰ ਸਿੰਘ ਗਿੱਲ, ਬੇਨਤੀ ਆ ਕਿ ਕਿੱਟ ਦੇਣ ਵਾਲੇ ਹਾਕਮ ਸਿੰਘ ਨੂੰ ਵੀ ਪਲੀਜ਼ ਮਾੜਾ ਜਿਹਾ ਇਨਵਾਈਟ ਕਰ ਲਿਓ, ਤਾਂ ਕਿ ਪਤਾ ਲੱਗੇ ਨਗਰ ਨੂੰ ਕਿ ਹਰ ਵਾਰ ਇਹ ਦਰਸ਼ਕ ਕਿੱਟ ਦਿੰਦੇ ਆ, ਇਹਨਾਂ ਦਾ ਵੀ ਮਾਣ ਤਾਣ ਜੋ ਹੋਣਾ ਬਹੁਤ ਜ਼ਰੂਰੀ ਆ। ਸ਼ਾਬਾਸ਼।
ਇਹ ਢੁੱਡੀਕਿਆਂ ਵਾਲੇ ਬੱਚੇ ਆਪਣੀ ਕਿੱਟ ਕਲੈਕਟ ਕਰ ਲਓ ਬੇਟਾ। ਢੁੱਡੀਕਿਆਂ ਵਾਲੇ ਪਲੇਅਰ, ਰੋਇੰਗ ਪਲੇਅਰ, ਜਿਹੜੇ ਜਿਹੜੇ ਢੁੱਡੀਕਿਆਂ ਦੇ ਆਪਣੇ ਰੋਇੰਗ ਪਲੇਅਰ ਆ, ਸਾਰੇ ਆਪਣੀ ਕਿੱਟ ਕਲੈਕਟ ਕਰ ਲਓ।
ਇਹ ਬੱਚੀ ਨੇ ਗੋਲਡ ਮੈਡਲ ਵੀ ਲਿਆ ਇੱਕ ਨੰਬਰ। ਫੋਟੋ ਵਾਲੇ ਵੀਰ ਮਾੜਾ ਜਿਹਾ ਥੱਲੇ ਵੀ ਦੇਖ ਲਿਓ, ਤਾਰਾਂ ਨਾ ਸਾਡੀਆਂ ਟੁੱਟ ਜਾਣ। ਬਾਕੀ ਕੰਮ ਠੀਕ ਆ ਜੀ, ਕੋਈ ਗੱਲ ਨਹੀਂ। ਤੁਸੀਂ ਹੋਈ ਇੱਕ ਪਹੁੰਚਾਉਣ ਵਾਲੇ ਹੋ। ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ। ਮੈਂ ਬੇਨਤੀ ਕਰੂੰਗਾ ਕਿ ਬੱਚਿਆਂ ਲਈ ਸਿਰਫ ਮੇਰੇ ਕਹੇ ਤੇ ਦੋ ਸ਼ਬਦ ਜ਼ਰੂਰ ਬੋਲ ਕੇ ਜਾਣ। ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਕੀਤਾ ਬੱਚਿਆਂ ਨੇ ਜੀ। ਪਰਮਾਤਮਾ
ਦੋਸਤੋ, ਇਸੇ ਤਰ੍ਹਾਂ ਹੀ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਛੋਟੇ ਜਿਹੇ ਜਵਾਕਾਂ ਦੀਆਂ ਖੇਡਾਂ ਕਰਾਈਆਂ ਗਈਆਂ ਪਿੰਡ dhudike primary school ਵਾਲਿਆਂ ਦੀਆਂ, ਅਤੇ ਰਨਿੰਗ ਵਗੈਰਾ। ਦੇਖੋ ਨਿੱਕਾ ਜਿਹਾ ਜਵਾਕ ਭੱਜਿਆ ਜਾਂਦਾ, ਕਿਆ ਬਾਤ ਹੈ, ਹੈ ਨਾ। ਅਜਿਹੀਆਂ ਖੇਡਾਂ ਹੋਣੀਆਂ ਚਾਹੀਦੀਆਂ ਜਿਵੇਂ ਛੋਟੇ ਛੋਟੇ ਸਕੂਲ ਆ ਜਿਹੜੇ ਆਪਣੇ ਪਿੰਡਾਂ ਦੇ ਵਿੱਚ। ਅਤੇ ਇੱਧਰਲੇ ਪਾਸੇ ਦੇਖੋ ਵੀ ਬਾ ਫੁੱਟਬਾਲ ਦੀ ਗੇਮ ਚੱਲ ਰਹੀ ਸੀਗੀ, ਅਤੇ ਫੁੱਟਬਾਲ ਵੀ ਤਕਰੀਬਨ ਪਿੰਡ dhudike ਤਿੰਨ ਚਾਰ ਦਿਨ ਚੱਲੀ, ਅਤੇ ਮੈਂ ਕਹਿੰਦਾ ਬਹੁਤ ਸਾਰੀਆਂ ਟੀਮਾਂ ਆਈਆਂ ਅਤੇ ਵਧੀਆ ਕਹਿੰਦੇ ਇੱਥੇ ਗਰਾਊਂਡ ਆ। ਇੱਥੇ ਇਸ ਅਗਲੇ ਦਿਨ ਕਬੱਡੀ ਦਾ ਹੋਣਾ ਸੀ ਅਤੇ ਆਪਾਂ ਪੂਰਾ ਰਿਕਾਰਡ ਨਹੀਂ ਕੀਤਾ ਗਾ। ਅਤੇ ਇੱਥੇ ਦੇਖੋ ਵੀ ਤੁਸੀਂ ਦੇਖ ਸਕਦੇ ਹੋ ਨਾ ਵੀ ਫੁੱਟਬਾਲ ਬਹੁਤ ਉਤਸ਼ਾਹ ਨਾਲ ਖੇਡਦੇ ਆ। ਪਹਿਲਾਂ ਫੁੱਟਬਾਲ ਘੱਟ ਸੀਗੀ, ਹੌਲੀ ਹੌਲੀ ਕਹਿ ਦਈਏ ਵੀ ਹਾਕੀ ਦਾ ਕਰੇਜ਼ ਜ਼ਿਆਦਾ ਸੀ, ਹੌਲੀ ਹੌਲੀ ਇੱਥੇ ਵੀ ਕਹਿ ਦਈਏ ਵੀ ਫੁੱਟਬਾਲ ਦਾ ਜ਼ਿਆਦਾ ਕਰੇਜ਼ ਪੈ ਗਿਆ। ਉਹ ਪਰਲੇ ਪਾਸੇ ਜਿਹੜਾ ਕਹਿ ਦਈਏ ਮੇਲਾ ਲੱਗਿਆ ਹੋਇਆ, ਪਰਲੇ ਪਾਸੇ ਚੰਡੋਲਾਂ ਵਗੈਰਾ ਜਾਂ ਕਹਿ ਦਈਏ ਝੂਲੇ ਵਗੈਰਾ ਲੱਗੇ ਹੋਏ ਆ, ਅਤੇ ਇੱਧਰਲੇ ਪਾਸੇ ਨੂੰ ਕਹਿ ਦਈਏ ਗੇਮਾਂ ਹੀ ਹੁੰਦੀਆਂ ਮੰਡੀ ਦੇ ਵਿੱਚ। ਇੱਥੇ ਨਾ ਕਹਿ ਦਈਏ ਵੀ ਆਪਣੇ ਲੱਗਦੇ ਆ ਖੇ ਖੇਡਾਂ ਖੂਡਾਂ ਲੱਗਦੀਆਂ ਰਹਿੰਦੀਆਂ। ਅਤੇ ਇਸ ਗਰਾਊਂਡ ਦੇ ਵਿੱਚ ਹਾਕੀ ਪਹਿਲਾਂ ਖੇਡੀ ਜਾਂਦੀ ਸੀ, ਹੁਣ ਹਾਕੀ ਲਈ ਐਸਟ੍ਰੋਟਰਫ ਲੱਗ ਚੁੱਕੀ ਆ। ਇੱਧਰਲੇ ਪਾਸੇ ਕੁੱਤੇ ਦੇ ਦੌੜਾਂ ਭੱਜ ਰਹੀਆਂ ਸੀਗੀਆਂ, ਆਪਾਂ ਇੱਥੇ ਵੀ ਅਟੈਂਡ ਕੀਤਾ। ਦੇਖੋ ਵੀ ਉਹ ਆ ਗਿਆ ਪੁਜੀਸ਼ਨ 'ਤੇ, ਅਤੇ ਲੋਕਾਂ ਦਾ ਉਤਸ਼ਾਹ ਸਾਰੇ ਪਾਸੇ ਪੂਰਾ ਗਾ। ਅਤੇ ਇੱਧਰਲੇ ਪਾਸੇ ਦੇਖੋ ਵੀ ਜੇ ਪਹਿਲਾਂ ਆਪਾਂ ਬਲਦਾਂ ਵਾਲੀ ਵੀਡੀਓ ਪਾਈ ਸੀਗੀ, ਬਲਦ ਜਿੱਦੇ ਭੱਜੇ ਉਹਦੇ ਵੀ ਇਕੱਠ ਬਹੁਤ ਸੀ, ਜੇ ਅੱਜ ਕੁੱਤੇ ਭੱਜ ਰਹੇ ਆ ਅਤੇ ਇੱਥੇ ਵੀ ਬਹੁਤ ਇਕੱਠ ਆ। ਦੇਖੋ ਆਹ ਦੇਖੋ ਵੀ ਕੁੱਤਾ ਕਿੰਨਾ ਜ਼ੋਰ ਨਾਲ ਹੈ ਨਾ ਭੱਜ ਰਿਹਾ। ਆਹ ਦੇਖੋ ਵੀ ਪਹਿਲੇ ਪੋਜੀਸ਼ਨ ਲੈ ਗਿਆ ਔਰਲੇ ਪਾਸੇ ਕਾਲੇ ਰੰਗ ਦਾ। ਅਤੇ ਹੋਰ ਬਹੁਤ ਸਾਰੇ ਕੁੱਤੇ ਭੱਜੇ, ਘੱਟੋ ਘੱਟ ਪੰਜ ਛੇ ਘੰਟੇ ਕੁੱਤੇ ਭੱਜੇ। ਅਤੇ ਘੋੜਿਆਂ ਦੀਆਂ ਦੌੜਾਂ ਲਈ ਆਪਾਂ ਲੇਟ ਹੋ ਗਏ ਸੀ, ਇਸ ਕਰਕੇ ਆਪਾਂ ਘੋੜਿਆਂ ਦੀਆਂ ਦੌੜਾਂ ਕਹਿ ਦਈਏ ਵੀ ਰਿਕਾਰਡ ਨਹੀਂ ਕੀਤੀਆਂ, ਬਹੁਤ ਥੋੜ੍ਹੇ ਟਾਈਮ 'ਚ ਭੱਜੇ। ਆਹ ਦੂਜਾ ਕੁੱਤਾ ਫੇਰ ਆ ਰਿਹਾ। ਆਹ ਦੇਖੋ ਵੀ ਔਰਲੇ ਪਾਸੇ ਵਾਲਾ ਫੇਰ ਪਹਿਲਾ ਨੰਬਰ ਲੈ ਗਿਆ। ਅਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਅਗਲੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਮੈਂ ਤੁਹਾਡਾ ਜੱਗੀ ਖਾਈ ਵਾਲਾ, ਅਤੇ ਹੋਰ ਬਹੁਤ ਸਾਰੀਆਂ ਵੀਡੀਓ ਕਰਨ ਲਈ ਆਪਣੇ ਕੰਟੈਕਟ ਕਰ ਲਿਓ ਅਤੇ ਆਪਾਂ ਵੀਡੀਓ ਬਣਾ ਸਕਦੇ ਹਾਂ, ਤੁਹਾਡੀ ਐਡ ਐਡ ਵੀ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।